ਹਾਂਜੀ, ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਹਰ ਇੱਕ ਗੁਣ ਪੈਦਾ ਹੁੰਦਾ ਤੇ ਹਰ ਇੱਕ ਗੁਣ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਸਾਡੇ ਤੱਕ ਪਹੁੰਚਦਾ। ਸਭ ਗੁਣ ਤੇਰੇ ਮੈਂ ਨਾਹੀ ਕੋਏ। ਤੇ ਰੂਹੇ ਜ਼ਮੀਨ ਦੇ ਉੱਤੇ ਸਿਰਫ ਇਨਸਾਨ ਹੀ ਇੱਕ ਇੱਦਾਂ ਦਾ ਜੀਵ ਆ ਜਾਂ ਪਰਮਾਤਮਾ ਵੱਲੋਂ ਪੈਦਾ ਕੀਤੀ ਗਈ ਚੀਜ਼ ਆ ਜਿਹਦੇ ਅੰਦਰ ਦਿਮਾਗ ਨਾਮ ਦਾ ਯੰਤਰ ਫਿੱਟ ਕੀਤਾ ਪਰਮਾਤਮਾ ਨੇ। ਤੇ ਇਹ ਦਿਮਾਗ ਨੂੰ ਪੁੱਠਾ ਵੀ ਵਰਤ ਸਕਦਾ, ਸਿੱਧਾ ਵੀ ਵਰਤ ਸਕਦਾ। ਇੰਨੀ ਕੁ ਖੁੱਲ੍ਹ ਵਾਹਿਗੁਰੂ ਨੇ ਆਪਾਂ ਨੂੰ ਦਿੱਤੀ ਹੋਈ ਆ। ਪਰ ਸ਼ੌਂਕ, ਕਈ ਸ਼ੌਂਕ ਇੱਦਾਂ ਦੇ ਨੇ ਜਿਹੜੇ ਤੁਹਾਨੂੰ ਉਸ ਪਰਮਾਤਮਾ ਦੇ ਰਾਹ ਵੱਲ ਨੂੰ ਪ੍ਰੇਰਦੇ ਆ, ਤੋਰਦੇ ਆ। ਉਹਦੇ ਵਿੱਚੋਂ ਇੱਕ ਸ਼ੌਂਕ ਆ ਇਹ ਬੌਨਜ਼ਾਈ, ਕੁਦਰਤ ਨਾਲ ਪਿਆਰ ਕਰਨਾ, ਦਰੱਖਤਾਂ ਨਾਲ ਪਿਆਰ ਕਰਨਾ। ਕਈ ਭੈਣ ਭਰਾ ਕਮੈਂਟ ਕਰਕੇ ਪੁੱਛਦੇ ਹੁੰਦੇ ਆ ਵੀ ਵੀਰੇ, ਕੋਈ ਇੱਦਾਂ ਦਾ ਕਾਰਜ ਦੱਸੋ ਵੀ ਜਿਹੜਾ ਆਪਾਂ ਸਾਰਾ ਦਿਨ ਕਰੀਏ ਤੇ ਜਿਹਦੇ ਨਾਲ ਟਾਈਮ ਵੀ ਪਾਸ ਹੋਵੇ, ਦਿਲ ਵੀ ਲੱਗੇ ਤੇ ਪਰਮਾਤਮਾ ਦਾ ਨਾਂ ਲੈਣ ਨੂੰ ਵੀ ਦਿਲ ਕਰੇ। ਕਈ ਭਰਾਵਾਂ ਨੇ, ਭੈਣਾਂ ਨੇ ਇਹ ਵੀ ਪੁੱਛਿਆ ਵੀ ਜੇ ਕੋਈ ਸਰੀਰਕ ਦੁੱਖ ਹੋਵੇ ਤੇ ਉਹਨੂੰ ਕੱਟਣ ਵਾਸਤੇ ਆਪਾਂ ਕੀ ਕਰ ਸਕਦੇ ਹਾਂ। ਤਾਂ ਮੈਂ ਤੁਹਾਡੇ ਵਾਸਤੇ ਅੱਜ ਆਹ ਵੀਡੀਓ ਲੈ ਕੇ ਆਇਆ। ਮੈਂ ਬਹੁਤ ਸਮੇਂ ਤੋਂ ਇਹਨਾਂ ਨੂੰ ਫੋਲੋ ਕਰਦਾ। ਬੌਨਜ਼ਾਈ ਟਰੀ, ਇਹਨੂੰ ਬੌਨਜ਼ਾਈ ਕਹਿ ਦਿੰਦੇ ਆ। ਇਹ ਬੇਸਿਕਲੀ ਜਾਪਾਨ ਦੀ ਇੱਕ ਕਲਾ, ਇਹ ਜਾਪਾਨ, ਚਾਈਨਾ ਇਹ ਜ਼ਿਆਦਾ ਵਰਤਦੇ ਆ। ਚਾਈਨਾ ਦੇ ਜਿਹੜੇ ਗਮਲੇ ਹੁੰਦੇ ਆ ਬੌਨਜ਼ਾਈ ਦੇ, ਉਹ ਸਸਤੇ ਮਿਲਦੇ ਆ, ਪਰ ਜਿਹੜੇ ਜਾਪਾਨ ਦੇ ਗਮਲੇ ਨੇ ਉਹਨਾਂ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਆ। ਜੇ ਇੰਡੀਆ ਦੇ ਹਿਸਾਬ ਨਾਲ, ਭਾਰਤ ਦੇ ਹਿਸਾਬ ਨਾਲ, ਪੰਜਾਬ ਦੇ ਹਿਸਾਬ ਨਾਲ ਲਾਈਏ ਤਾਂ ਉਹ ਲੱਖਾਂ ਰੁਪਈਏ ਦਾ ਇੱਕ ਗਮਲਾ ਆਉਂਦਾ। ਪਰ ਉਹ ਬਾਅਦ ਦੀਆਂ ਗੱਲਾਂ ਨੇ, ਉਹ ਫਿਰ ਜਦੋਂ ਸ਼ੌਂਕ ਅੱਗੇ ਚਲੇ ਜਾਂਦੇ ਨੇ ਤਾਂ ਆਪਾਂ ਉਦੋਂ ਉਹ ਚੀਜ਼ਾਂ ਦੇਖਦੇ ਹਾਂ। ਪਰ ਉਹ ਤੋਂ ਬਿਨਾਂ ਵੀ ਆਪਾਂ ਇਹ ਗਮਲੇ ਆਪਣੇ ਆਲੇ ਦੁਆਲਿਓਂ ਬਣਵਾ ਕੇ ਵੀ ਆਪਾਂ ਵਰਤ ਸਕਦੇ ਹਾਂ। ਤੇ ਉਹਨਾਂ ਨੇ ਕੀ ਕੀਤਾ, ਜਿਹੜੇ ਵੱਡੇ ਦਰੱਖਤ ਹੁੰਦੇ ਆ, ਉਹ ਸੋਚਦੇ ਸੀਗੇ, ਉਹ ਕਹਿੰਦੇ ਵੀ ਜਿਹੜੇ ਵੱਡੇ ਦਰੱਖਤ ਨੇ ਉਹ ਬਾਹਰ ਲੱਗੇ ਹੋਏ ਨੇ, ਵੀ ਹੁਣ ਜੇ ਉਹ ਵੱਡੇ ਦਰੱਖਤ ਨੂੰ ਆਪਣੇ ਘਰੇ ਆਪਣੇ ਟੇਬਲ 'ਤੇ ਲਾਉਣਾ, ਪਰ ਦਿਖੇ ਵੀ ਓਡਾ ਹੀ ਵੱਡਾ, ਜਿਵੇਂ ਉਹ ਵੱਡੇ ਦਰੱਖਤਾਂ ਦੀ ਸ਼ੇਪ ਹੁੰਦੀ ਆ, ਵੀ ਸ਼ੇਪ ਉੱਦਾਂ ਦੀ ਦਿਖਣੀ ਚਾਹੀਦੀ ਆ। ਫਿਰ ਉਹਨਾਂ ਨੇ ਇਹ ਕਲਾ ਨੂੰ ਜਨਮ ਦਿੱਤਾ। ਦੇਖੋ, ਜਿਵੇਂ ਹੁਣ ਤੂਤ ਦਾ ਦਰੱਖਤ ਆ ਜਾਂ ਆਪਣੇ ਲੀਫ ਦਾ ਦਰੱਖਤ ਆ, ਇਹਨਾਂ ਨੂੰ ਆਹ ਤਾਂ ਹੁਣ ਉਹਨਾਂ ਨੇ ਬਾਹਲੇ ਛੋਟੇ ਬਣਾਏ ਹੋਏ ਨੇ ਨਾ, ਇਹਨੂੰ ਮਿੰਨੀ ਕਹਿ ਦਿੰਦੇ ਨੇ, ਮਿਨੀ ਬੌਨਜ਼ਾਈ, ਹੈ ਨਾ, ਮਾਈਕਰੋ ਮਿਨੀ ਬੌਨਜ਼ਾਈ, ਬਿਲਕੁਲ ਛੋਟਾ। ਤੇ ਪਰ ਜਿਹੜੇ ਉਹ ਥੋੜ੍ਹੇ ਜਿਹੇ ਵੱਡੇ ਹੁੰਦੇ ਆ ਬੌਨਜ਼ਾਈ, ਉਹ ਜੇ ਤੁਸੀਂ ਦੇਖੋਗੇ ਤਾਂ ਦੇਖ ਕੇ ਤੁਹਾਡਾ ਦਿਲ ਕਰੂਗਾ ਕਿ ਮੈਂ ਵੀ ਇਹ ਚੀਜ਼ ਕਰਾਂ। ਤੇ ਦੂਸਰੀ ਗੱਲ ਮੈਂ ਦੱਸਦਾ, ਹੁਣ ਭਾਰਤ ਦੇ ਵਿੱਚ ਜਿਹੜਾ ਮੌਸਮ ਆ ਤੇ ਉੱਥੇ ਜਿਹੜੇ ਦਰੱਖਤ ਨੇ, ਉਹਨਾਂ ਨੂੰ ਜੇ ਤੁਸੀਂ ਬੌਨਜ਼ਾਈ ਬਣਾ ਕੇ ਸੇਲ ਵੀ ਕਰਦੇ ਹੋ ਤਾਂ ਤੁਸੀਂ ਲੱਖਾਂ ਰੁਪਈਏ ਸਾਲ ਦੇ ਕਮਾ ਸਕਦੇ ਹੋ ਇਹਨਾਂ ਚੀਜ਼ਾਂ ਤੋਂ। ਸ਼ੌਂਕ ਦਾ ਸ਼ੌਂਕ ਹੋ ਗਿਆ, ਕੁਦਰਤ ਨਾਲ, ਪਰਮਾਤਮਾ ਨਾਲ ਜੁੜਨ ਦਾ ਰਾਹ ਵੀ ਹੋ ਗਿਆ, ਨਾਲੇ ਬਾਬੇ ਦਾ ਨਾਂ ਲਈ ਚੱਲੋ, ਨਾਲੇ ਕੁਦਰਤ ਦੀ ਸੇਵਾ ਕਰੀ ਚੱਲੋ, ਆਨੰਦ ਮਾਣੋ ਆਪਦਾ, ਤੇ ਨਾਲੇ ਤੁਹਾਡਾ ਕਾਰੋਬਾਰ ਹੋ ਗਿਆ। ਸੋ ਇੱਦਾਂ ਦੇ ਸ਼ੌਂਕ ਪਾਲੋ ਜਿਹੜੇ ਆਪਾਂ ਨੂੰ ਪਰਮਾਤਮਾ ਦੇ ਰਾਹ ਵੱਲ ਨੂੰ ਵੀ ਤੋਰਨ ਅਤੇ ਆਪਣਾ ਵੀ ਦਿਲ ਲੱਗਿਆ ਰਹੇ। ਧੰਨਵਾਦ।